ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique and cooking channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਜੀ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਆਜੋ ਜੀ।
ਆਹ ਦੇਖੋ ਜੀ, ਆਪਾਂ ਵਲ ਪਾਵਾਂਗੇ ਅੱਜ ਬਾਂਹ ਦੇ ਮੂਹਰੇ ਝਾਲਰ ਲਾਵਾਂਗੇ ਬਣਾ ਕੇ। ਇਸ ਤਰ੍ਹਾਂ ਆਪਾਂ ਨੇ 3-2.5 ਇੰਚ ਦਾ ਕੱਟ ਲਿਆ ਜਿਹਦੇ ਵਲ ਬਣਾਵਾਂਗੇ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਾ ਲਈ ਮੂਹਰੇ। ਆਪਾਂ ਸੂਈ ਨਾਲ ਵਲ ਪਾਵਾਂਗੇ ਜੀ। ਇਸ ਤਰ੍ਹਾਂ ਇੱਥੇ ਸੂਈ ਫਸਾ ਕੇ ਦੇਖੋ ਜੀ,
ਇੱਕੋ ਜਿਹੇ ਵਲ ਆਉਣਗੇ ਜੀ, ਵੱਧ ਘੱਟ ਨਹੀਂ ਆਉਂਦਾ ਵਲ ਜੀ ਇਹਦੇ ਨਾਲ ਜੀ, ਸੂਈ ਨਾਲ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਵਲ ਪਾਵਾਂਗੇ ਆਪਾਂ। ਇਹ ਆਪਾਂ ਨੂੰ ਚੱਕਣ ਦੀ ਲੋੜ ਨਹੀਂ ਹੈਗੀ, ਇਹ ਇੱਕੋ ਜਿਹੇ ਵਲ ਪੈਣਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਵਲ ਪੈਣ ਲੱਗ ਗਏ ਆਪਣੇ। ਇਹ ਬਹੁਤ ਸੌਖਾ ਤਰੀਕਾ ਜੀ। ਜੇ ਆਪਾਂ ਦੂਜੇ ਲੋਟ ਵਲ ਪਾਉਂਦੇ ਹਾਂ ਚੱਕ ਕੇ ਜੀ, ਉਹ ਕੋਈ ਵੱਡਾ ਪੈ ਗਿਆ, ਕੋਈ ਛੋਟਾ ਪੈ ਗਿਆ, ਇਸ ਤਰ੍ਹਾਂ ਪੈ ਜਾਂਦੇ ਨੇ ਜੀ। ਜ਼ਿਆਦੇ ਝਾਲਰ ਵੀ ਨਹੀਂ ਸੋਹਣਾ ਲੱਗਦਾ ਬਾਹਾਂ 'ਤੇ ਜੀ, ਬਰੀਕ ਬਰੀਕ ਵਲ ਪੈ ਜਾਣਗੇ ਇਹ। ਇਹ ਸੂਈ ਫਸਾਉਣ ਕਰਕੇ ਜੀ ਮਸ਼ੀਨ ਥੋੜ੍ਹਾ ਜ਼ਿਆਦਾ ਖੜਕਾ ਕਰਨ ਲੱਗ ਗਈ। ਆਹ ਦੇਖੋ ਜੀ, ਇਸ ਤਰ੍ਹਾਂ ਵਲ ਪੈ ਗਏ। ਇਹ ਆਪਾਂ ਫਿਰ ਤੁਹਾਨੂੰ ਬਾਂਹ 'ਤੇ ਕਰਕੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਆਪਣੇ ਸਾਰੇ ਵਲ ਕੰਪਲੀਟ ਕਰ ਲਏ ਨੇ। ਹੁਣ ਆਪਾਂ ਸੂਈ ਕੱਢ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਆ ਦੂਜੇ ਵਲ ਆਪਾਂ ਨੇ ਬਣਾ ਰੱਖੇ ਸੀ ਬਾਂਹ ਦੇ, ਆਪਾਂ ਨੇ ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਰੱਖ ਕੇ ਬਿਲਕੁਲ ਨਹੀਂ ਖਿੱਚਣਾ ਜੀ ਕੱਪੜਾ ਆਪਣੇ ਵਲਾਂ ਵਾਲਾ। ਇਹਨਾਂ ਦਾ ਆਪਾਂ ਨੇ ਝਾਲਰ ਬਣਾਇਆ। ਇਹ ਪੋਲੇ ਜਿਹੇ ਹੱਥ ਨਾਲ ਬਸ ਇਸ ਤਰ੍ਹਾਂ ਸਿਲਾਈ ਲਾ ਦੇਣੀ। ਆ ਦੇਖੋ ਜੀ, ਬਿਲਕੁਲ ਇੱਕੋ ਜਿਹੇ ਵਲ ਆਉਣਗੇ ਜੀ। ਇਹ ਬਿਲਕੁਲ ਸੌਖਾ ਤਰੀਕਾ ਜੀ। ਜਿਹੜੇ ਆਪਾਂ ਦੂਜੇ ਵਲ ਪਾਉਂਦੇ ਹਾਂ, ਕੋਈ ਵੱਡਾ ਪੈ ਗਿਆ, ਕੋਈ ਛੋਟਾ ਪੈ ਗਿਆ। ਬਾਕੀ ਦੇ ਵਲ ਪਾਉਂਦੇ ਨਹੀਂ ਹੈਗੇ ਜੀ ਹੁਣ, ਉਹਨਾਂ ਦਾ ਰਿਵਾਜ ਜਿਹਾ ਘੱਟ ਰਿਹਾ ਜੀ।
ਆਹ ਦੇਖੋ ਜੀ, ਆਪਣੇ ਵਲ ਬਣ ਕੇ ਤਿਆਰ ਨੇ। ਹੁਣ ਆਪਾਂ ਨੂੰ ਇਸ ਤਰ੍ਹਾਂ ਦੱਬ ਦਾਂਗੇ। ਆਹ ਦੇਖੋ ਜੀ, ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਦਾਂਗੇ ਕੋਨੇ ਕੋਨੇ ਤੇ। ਸਾਰੇ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਹਾਂ। ਇਹ ਸਿਲਾਈ ਆਪਾਂ ਨੂੰ ਉੱਪਰ ਕਰਕੇ ਦੱਬਣੀ ਹੈ ਜੀ, ਇਸ ਤਰ੍ਹਾਂ ਬਾਂਹ ਕਣੀ ਤਾਹਾਂ ਨੂੰ, ਝਾਲਰਾਂ ਕਣੀ ਨਹੀਂ ਕਰਕੇ ਦੱਬਣੀ ਹੈਗੀ ਜੀ। ਵੱਧ ਬਚ ਗਏ ਸੀ ਵਾਲੇ ਨੇ, ਆਪਾਂ ਲਾਤੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਵਲ ਲੱਗ ਗਏ ਨੇ। ਹੁਣ ਆਪਾਂ ਜਿੰਨੀ ਆਪਾਂ ਨੂੰ ਬਾਂਹ ਤਿਆਰ ਚਾਹੀਦੀ, ਆਪਾਂ ਇਸ ਤਰ੍ਹਾਂ ਕਰਕੇ ਇੱਥੇ ਸਿਲਾਈ ਲਗਾ ਲਾਂਗੇ ਜੀ।
ਆਹ ਦੇਖੋ ਜੀ, ਇਸ ਤਰ੍ਹਾਂ ਵਲ ਪੈ ਗਏ ਜੀ, ਬਾਂਹ ਤਿਆਰ ਆ ਆਪਣੀ ਜੀ। ਇਹ ਥੋੜ੍ਹੀ ਹੈਵੀ ਭੈਣ ਦੀ ਕਮੀਜ਼ ਤੀ ਜੀ, ਆਪਾਂ ਉਹਦਾ ਸੂਟ ਤਿਆਰ ਕੀਤਾ ਹੈਗਾ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਵਲ ਦੇਖੋ ਜੀ ਕਿੰਨੇ ਸੋਹਣੇ ਲੱਗਦੇ ਨੇ ਜੀ ਇਹ। ਜੇ ਤੁਹਾਨੂੰ ਸਾਡੀ ਇਹ ਡਿਜ਼ਾਈਨ ਵਧੀਆ ਲੱਗਿਆ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। Bye bye.